ਗੁਰੂ ਨਾਨਕ ਦੇਵ ਜੀ ਇੱਕ ਸਾਧਾਰਨ ਬੱਚੇ ਨਹੀਂ ਸਨ। ਉਹ ਆਪਣੀ ਉਮਰ ਦੇ ਬੱਚਿਆਂ ਨਾਲ ਖੇਡਦੇ ਤੇ ਹਰ ਵਾਰੀ ਨਵੀਂ-ਨਵੀਂ ਖੇਡਾਂ ਲੱਭਦੇ ਰਹਿੰਦੇ। ਉਹਨਾਂ ਦੇ ਸਾਰੇ ਸਾਥੀ ਨਵੀਆਂ-ਨਵੀਆਂ ਖੇਡਾਂ ਖੇਡ ਕੇ ਬਹੁਤ ਖੁਸ਼ ਹੁੰਦੇ ਸਨ। ਉਹ ਆਪਣੇ ਸਾਥੀਆਂ ਨਾਲ ਖੇਡਦੇ ਤੇ ਉਹਨਾਂ ਨੂੰ ਮਿੱਠੀ-ਮਿੱਠੀ ਗੋਲੀਆਂ ਖਾਣ ਨੂੰ ਦਿੰਦੇ। ਇੱਕ ਦਿਨ ਪਿੰਡ ਦਾ ਚੌਧਰੀ ਰਾਏ ਭੁੱਲਰ ਨੇ ਗੁਰੂ ਜੀ ਬਾਰੇ ਸੁਣਿਆ ਸੀ। ਜਦ ਉਸ ਨੇ ਖ਼ੁਦ ਆਪਣੀ ਅੱਖਾਂ ਤੋਂ ਗੁਰੂ ਜੀ ਨੂੰ ਆਪਣੇ ਸਾਥੀਆਂ ਨਾਲ ਖੇਡਦੇ ਹੋਏ, ਰੱਬ ਦੀ ਉਸਤਤ ਦਾ ਗਾਇਨ ਕਰਦੇ ਹੋਏ ਸੁਣਿਆ ਤਾਂ ਉਸ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਇਹ ਛੋਟਾ ਬੱਚਾ ਕੋਈ ਆਮ ਬੱਚਾ ਨਹੀਂ, ਇਹ ਇੱਕ ਦਿਨ ਸਾਰੀ ਦੁਨੀਆ ਨੂੰ ਹੀ ਸਹੀ ਰਾਹ ਦਿਖਾਏਗਾ। ਜਦ ਗੁਰੂ ਜੀ 6 ਵਰ੍ਹਿਆਂ ਦੇ ਹੋ ਗਏ ਤਾਂ ਮਹਿਤਾ ਕਾਲੂ ਨੇ ਉਹਨਾਂ ਨੂੰ ਸਕੂਲ ਭੇਜਣ ਦਾ ਸੋਚਿਆ। ਸਕੂਲ ਦਾ ਅਧਿਆਪਕ ਪੰਡਿਤ ਗੋਪਾਲ ਦਾਸ ਸੀ, ਸੋ ਪੰਜਾਬੀ, ਹਿੰਦੀ ਤੇ ਸੰਸਕ੍ਰਿਤ ਦਾ ਅਧਿਆਪਕ ਸੀ। ਗੁਰੂ ਜੀ ਨੇ ਆਪਣੀ ਪੜ੍ਹਾਈ ਵਿੱਚ ਧਿਆਨ ਲਗਾਉਂਦੇ ਹੋਏ ਸਭ ਕੁਝ ਬਹੁਤ ਜਲਦੀ ਹੀ ਸਿੱਖ ਲਿਆ। ਪੰਡਿਤ ਇਹ ਸਭ ਕੁਝ ਦੇਖ ਕੇ ਹੈਰਾਨ ਹੋ ਗਿਆ। ਇੱਕ ਦਿਨ ਗੁਰੂ ਜੀ ਨੇ ਆਪਣੀ ਲਿਖਣ ਵਾਲੀ ਪੱਟੀ ਉੱਤੇ ਦੋਵੇਂ ਪਾਸੇ ਕੁਝ ਲਿਖਣਾ ਸ਼ੁਰੂ ਕਰ ਦਿੱਤਾ। ਜਦੋਂ ਪੰਡਿਤ ਨੇ ਪੜ੍ਹਿਆ ਤਾਂ ਉਸ ਪੱਟੀ ਉੱਪਰ ਗੁਰੂ ਜੀ ਨੇ ਪੰਜਾਬੀ ਦੇ ਹਰ ਅੱਖਰ ਬਾਰੇ ਅਕਾਲ ਪੁਰਖ ਦੇ ਸਾਂਕੇਤਿਕ ਅਰਥ ਲਿਖੇ ਸਨ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਆਸਾ ਵਿੱਚ ਅੰਗ 432 ਉੱਪਰ ਦਰਜ ਹੈ। ਕੁਝ ਸਮਾਂ ਬਾਅਦ ਇੱਕ ਦਿਨ ਗੁਰੂ ਜੀ ਬਹੁਤ ਸ਼ਾਂਤ ਬੈਠੇ ਸਨ। ਪੰਡਿਤ ਦੇ ਪੁੱਛਣ ਮਗਰੋਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਸਭ ਕੁਝ ਜਾਣਦੇ ਹੋ? ਪੰਡਿਤ ਨੇ ਜਵਾਬ ਦਿੱਤਾ, ਹਾਂ, ਮੈਨੂੰ ਵੇਦ ਸ਼ਾਸਤਰ, ਹਿਸਾਬ ਕਿਤਾਬ ਸਭ ਕੁਝ ਆਉਂਦਾ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਮੈਂ ਰੱਬੀ ਗਿਆਨ ਪੜ੍ਹਨਾ ਚਾਹੁੰਦਾ। ਪੰਡਿਤ ਹੈਰਾਨ ਹੋ ਗਿਆ ਤੇ ਉਹ ਸਮਝ ਗਿਆ ਕਿ ਗੁਰੂ ਜੀ ਕੋਈ ਆਮ ਬੱਚੇ ਨਹੀਂ, ਉਹ ਇੱਕ ਸੰਤ ਹਨ। ਫਿਰ ਪੰਡਿਤ ਨੇ ਗੁਰੂ ਜੀ ਅੱਗੇ ਮੱਥਾ ਟੇਕਿਆ। ਪੰਡਿਤ ਪਾਸੋਂ ਪੰਜਾਬੀ, ਹਿੰਦੀ ਤੇ ਸੰਸਕ੍ਰਿਤ ਪੜ੍ਹਨ ਮਗਰੋਂ ਗੁਰੂ ਜੀ ਮੌਲਵੀ ਕੁਤਬਦੀਨ ਪਾਸੋਂ ਪਰਸ਼ੀਅਨ ਭਾਸ਼ਾ ਸਿੱਖਣ ਲਈ ਗਏ। ਗੁਰੂ ਜੀ ਨੇ ਇੱਕ ਵਰ੍ਹੇ ਵਿੱਚ ਹੀ ਪਰਸ਼ੀਅਨ ਭਾਸ਼ਾ ਸਿੱਖ ਲਈ। ਮੌਲਵੀ ਇਹ ਵੇਖ ਕੇ ਬਹੁਤ ਹੈਰਾਨ ਹੋਇਆ ਤੇ ਖੁਸ਼ ਹੋਇਆ। ਇੱਕ ਦਿਨ ਗੁਰੂ ਜੀ ਨੇ ਮੌਲਵੀ ਪਾਸੋਂ ਪੁੱਛਿਆ ਕਿ ਇਹ ਪੜ੍ਹਾਈ ਲਿਖਾਈ ਸਾਨੂੰ ਸਰਕਾਰੀ ਨੌਕਰੀ ਤਾਂ ਦਿਲਾ ਸਕਦੀ ਹੈ, ਹੁਕਮਰਾਨਾਂ ਦੀ ਨੌਕਰੀ ਕਰਕੇ ਅਸੀਂ ਉਹਨਾਂ ਦੇ ਹੱਥ ਦੀ ਖੇਡ ਬਣ ਕੇ ਰਹਿ ਜਾਵਾਂਗੇ। ਅਸੀਂ ਰੱਬ ਨੂੰ ਭੁੱਲ ਕੇ ਦੁਨਿਆਵੀ ਲੋੜਾਂ ਵਿੱਚ ਲੱਗੇ ਰਹਾਂਗੇ। ਇਹ ਸਾਰੀ ਪੜ੍ਹਾਈ ਬੇਕਾਰ ਹੈ, ਸਾਨੂੰ ਰੱਬੀ ਗਿਆਨ ਪੜ੍ਹਨਾ ਚਾਹੀਦਾ ਹੈ। ਮੌਲਵੀ ਜੀ, ਅਗਰ ਤੁਸੀਂ ਇਹ ਸਭ ਪੜ੍ਹਾ ਸਕਦੇ ਹੋ ਤਾਂ ਪੜ੍ਹਾਓ। ਇਹ ਸਭ ਸੁਣ ਕੇ ਮੌਲਵੀ ਕਹਿਣ ਲੱਗਾ ਕਿ ਅੱਜ ਤੱਕ ਮੈਂ ਤੁਹਾਡਾ ਗੁਰੂ ਸੀ ਤੇ ਅੱਜ ਤੋਂ ਬਾਅਦ ਤੁਸੀਂ ਮੇਰੇ ਗੁਰੂ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ। ਭੁੱਲ ਚੁੱਕ ਮਾਫ਼।